ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਲੱਗੇ ਹਾਂ ਗੁੜ ਕੱਢਣ ਤੇ ਇੰਜਣ ਹੋ ਗਿਆ ਅੱਜ ਖਰਾਬ, ਇਹਦਾ ਗਵਰਨਰ ਖਰਾਬ ਹੋ ਗਿਆ। ਰੇਸ ਨਹੀਂ ਕੰਟਰੋਲ ਹੋਣ ਡਈ, ਰੱਸੀ ਰੁੱਸੀ ਜੀ ਬੰਨ੍ਹ ਕੇ ਰਸਤ ਕੱਢ ਲਈ ਆ, ਪਰ ਰੇਸ ਫੜ ਕੇ ਤੇ ਫੇਰ ਰਸ ਨਿਕਲਦੀ ਆ। ਜਾਂ ਰੇਸ ਵੱਧ ਜਾਂਦੀ ਆ ਜਾਂ ਰੇਸ ਘੱਟ ਜਾਂਦੀ ਆ। ਤੇ ਔਖੇ ਹੋ ਕੇ ਰਸ ਕੱਢੀ ਅੱਜ। ਦੇਖਦੇ ਆ ਹੁਣ ਗੁੜ ਕੱਢਣਾ ਆ, ਦੋ ਦਿਨ ਜ਼ਰੂਰੀ ਗੰਨੇ ਛਿੱਲੇ ਆ, ਫੜ ਫੁੜ ਕੇ ਰੇਸ ਤਾਂ ਕੱਢਦੇ ਆ ਗੁੜ। ਤੇ ਇੱਕ ਪਾਤਰੀ ਰਸ ਇੱਧਰ ਕੱਢੀ ਪਈ ਆ, ਇੱਕ ਦੀ ਰਸ ਉੱਧਰ ਤਵੀ 'ਚ ਪਾਤੀ ਆ। ਲੱਗੇ ਆ ਚਾਲੂ ਕਰਨ, ਲੇਟ ਹੀ ਹੋ ਗਿਆ ਸਗਾ ਕੰਮ ਅੱਜ, ਕਿਉਂ ਬਾਬਾ ਕੱਲ੍ਹ ਛੁੱਟੀ ਮਾਰ ਗਿਆ ਸੀ। ਬਾਬਾ ਕੀ ਹੋਇਆ ਕੱਲ੍ਹ? ਹੋ
ਨਹੀਂ,
ਨਹੀਂ ਵਿਆਹ ਦੇਖਿਆ ਸੀ, ਜਾਰਾ ਦੇਖ ਲਿਆ। ਮੈਂ ਤਾਂ ਤੈਨੂੰ ਪਰਸੋਂ ਹੀ ਕਿਹਾ ਸੀ ਬਾਬਾ ਵੀ ਦੇਖੀ ਵਿਆਹ ਹਿਸਾਬ ਨਾਲ ਦੇਖੀ।
ਵਿਆਹ ਕਾਹਦਾ ਸੀ?
ਹਾਂ, ਪੈਗ ਸ਼ੈਗ ਲਾ ਲਿਆ ਹੋਊ ਵੱਧ ਘੱਟ।
ਸਵੇਰ ਨੂੰ ਚਾਰ ਵਜੇ ਪੈਗ ਦਾ ਕੰਮ।
ਚਾਰ ਵਜੇ ਤੋਲਾ ਚਾਰ ਵਜੇ ਆਪਾਂ ਲਾ ਲਿਆ, ਮੁੜ ਕੇ ਫਿਰ ਕੱਲ੍ਹ ਛੁੱਟੀ।
ਆਹੋ, ਇਹ ਤੇ ਕਾਲਾਂ ਦੀ ਕਾਲੀ ਹੁੰਦੀ ਹੈ ਸ਼ਰਾਬ ਤੋਂ।
ਆਹੋ, ਇਹ ਤਾਂ ਗੱਲ ਤੇਰੀ ਸੱਚੀ ਆ।
ਤੇ ਕਾਲੀ ਦੀ ਕਾਲੀ ਪੀ ਪੂ ਕੇ ਤਾਂ ਖਤਮ ਕਰੇ ਕੰਮ।
ਆਹੋ, ਤੇ ਤੂੰ ਵੀ ਤੂੰ ਵੀ ਲਾਲਚ ਕੀਤਾ ਤਾਂ ਤੂੰ ਤਕਾਲੀਆਂ ਆਪਣਾ ਪਾਈਆ ਲੈਂਦਾ ਪੀਂਦਾ ਤੇ ਆਰਾਮ ਨਾਲ ਘਰ ਨੂੰ ਆ ਜਾਂਦਾ।
ਉਹ ਚਾਰ ਵਜੇ ਸ਼ੁਰੂ ਕੀਤਾ। ਮੈਂ ਤਾਂ ਲੈ ਲੈਣਾ ਸੀ ਇੱਥੇ ਤਾਂ ਦਾਰੂ ਫੋਨ ਕਰਦੇ ਪੀ ਕੇ ਨਾ ਆਵੀਂ।
ਆਹੋ, ਤੈਨੂੰ ਪੁੱਛਾਂ ਮਾਮਾ,
ਮੈਂ ਤਾਂ ਆਪਣੀ ਪੀ ਕੇ ਤਾਂ ਆਰਾਮ ਨਾਲ ਸੌਂ ਤਾਂ।
ਆਰਾਮ ਨਾਲ ਸੌਂਦਾ ਤੇ ਨਜ਼ਾਰੇ ਨਾਲ ਦਿਹਾੜੀ ਕੱਲ ਵੀ ਆਉਂਦਾ ਹੈ, ਨਾਲੇ ਤਾਂ ਦਿਹਾੜੀ ਤੋੜੀ ਨਾਲੇ ਖਰਾਬ ਹੋਇਆ।
ਆਹੋ,
ਲਓ ਜੀ, ਲੱਗੇ ਆ, ਰਾਜਾ ਵੀ ਆ ਗਿਆ ਤੇ।
ਚਾਰ ਵਜੇ ਸ਼ੁਰੂ ਕੀਤਾ ਜੀ ਉਹਨੇ ਕੰਮ।
ਅੱਛਾ ਅੱਛਾ,
ਲੋਕੀ ਚਾਰ ਵਜੇ ਹੱਥ ਖਤਮ ਕਰਦੇ ਆ।
ਹਾਂ ਰਾਜੇ ਰਸ ਰਸ ਪਾ ਲਾ ਬਾਲਟੀਆਂ। ਤੇ ਲੱਗੇ ਆ ਜੀ ਚਲਾਉਣ ਵੇਲਣਾ ਅੱਜ, ਵੇਲਣਾ ਅੱਜ ਲੇਟ ਚਲਾਇਆ ਤੇ ਚਲੋ ਫੇਰ ਵੀ ਠੀਕ ਆ, ਟਾਈਮ ਨਾਲ ਚਲਾ ਲਿਆ ਆ।
ਮੈਂ ਤਾਂ ਸੱਤ ਵਜੇ ਤੁਰ ਪਿਆ ਸੀ ਘਰੋਂ ਅੱਜ।
ਅੱਛਾ, ਅੱਜ ਫੇਰ ਸੁਣਿਆ, ਤੈਨੂੰ ਪਤਾ ਹੀ ਕੱਲ ਦਾ ਕਿਹਾ ਸੀਗਾ, ਆਇਆ ਨਹੀਂ ਮੈਂ।
ਕਿਹਾ ਸੀ ਰਾਜੇ ਨੂੰ,
ਮੈਂ ਰਾਜੇ ਨੂੰ ਦੱਸਿਆ, ਮੈਂ ਕਿਹਾ ਬਾਬੇ ਨੂੰ ਜਾ ਕੇ ਸੁਨੇਹਾ ਦੇ ਦੇ, ਜਿਹੜੇ ਤੂੰ ਵਿਆਹ ਦੇਖਦਾ ਬਾਬਾ, ਇਦਾਂ ਦੇ ਵਿਆਹ ਨਾ ਦੇਖ।
ਕਹਿੰਦਾ ਟਾਈਮ ਨਾਲ ਚੱਲੀ। ਮੈਂ ਕਿਹਾ ਚੰਗਾ। ਹੈਂ ਇੰਆਂ ਨੇ।
ਲਓ ਜੀ, ਮੈਲ ਲਾ ਲਈ ਆ ਪੱਤ ਦੀ, ਲੱਗੇ ਆ ਗੁੱਲੀਆਂ ਫੋਲਣ ਅੱਜ। ਅੱਗੇ ਹੀ ਫੋਲੀਆਂ ਲੱਦਾ ਦੇਣ ਡਏ ਆ ਗੁੱਲੀਆਂ ਨੂੰ, ਇਹਨੂੰ ਅੱਜ ਸ਼ਾਮ ਤੱਕ ਬਾਲਣ ਨੂੰ ਨਾ ਇਕੱਠਾ ਕਰਕੇ ਅੰਦਰ ਸਿੱਟਣਾ। ਤੇ ਦੇਖਦੇ ਆ ਤੇਲ ਤੂਲ ਡੀਜ਼ਲ ਵੀ ਮੁੱਕਾ ਆ ਥੋੜ੍ਹਾ, ਲੋਕ ਵੀ ਲਿਆਉਣਾ ਆ, ਲਿਆ ਕੇ ਤਾਂ ਖੋਰੀ ਬੰਨਣੀ ਆ। ਚੁਰਾਨਵੇਂ ਆ ਜਿਹੜਾ ਗੰਨਾ ਛਿੱਲਿਆ ਆ, ਉੱਥੋਂ ਖੋਰੀ ਛਿੱਲਣੀ ਆ। ਲੱਗੇ ਆ ਕੰਮ ਦੁਆਲੇ, ਗੁੜ ਕੱਢਣਾ ਆ ਅੱਜ ਦਾ ਦਿਨ ਤੇ ਕੱਲ੍ਹ ਦਾ। ਤੇ ਇੱਧਰ ਵੀ ਸਾਫ ਸਫਾਈਆ ਕਰਨ ਵਾਲਾ ਹੋਇਆ ਆ, ਧਨੀਆ ਤਾਂ ਸੋਹਣਾ ਹੋ ਗਿਆ ਆ ਤੇ ਕੱਖ ਕੁੱਖ ਜਿਹਾ ਵੱਢਣ ਵਾਲਾ ਆ, ਵੱਢ ਕੇ ਤਾਂ ਲਸਣ ਵੀ ਵਿੱਚੋਂ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ ਹੋਇਆ ਹੋਇਆ। ਇਹ ਵੀ ਕਰਦਾ, ਦੇਖਦਾ ਹੁਣੇ ਹੀ ਕਰ ਦੇਣਾ ਸਾਫ਼ ਬਹਿ ਕੇ, ਗੋਡੀ ਬਾਅਦ 'ਚ ਕਰ ਦਾਂਗੇ, ਲਸਣ ਸਾਫ਼ ਕਰਕੇ ਇਹਨੂੰ ਪਾਣੀ ਲਾਉਣਾ ਆ। ਤੇ ਦਿਖਾਉਂਦੇ ਆ ਜਿੱਦਾਂ ਚੱਲਦਾ ਅੱਜ ਦਿਨੇ ਕੰਮ। ਤੇ ਉੱਧਰ ਲੱਤ ਵੀ ਫੇਰਨੀ, ਤਹਿ ਤੋੜਨੀ ਆ ਸਿੰਗਲ ਹਲ ਦੇ ਨਾਲ, ਫੇਰ ਵਾਹ ਵਾਹੀਆ ਕਰਨਾ। ਦਿਖਾਉਂਦੇ ਜਿੱਦਾਂ ਚੱਲਦਾ ਅੱਜ ਦਿਨੇ ਕੰਮ ਫੇਰ।
ਇੰਜਣ ਕੱਲ੍ਹ ਦਾ ਹੋਇਆ ਆ ਖਰਾਬ। ਇਹਦੀ ਰੇਸ ਦਾ ਗਵਰਨਰ ਜਿਹੜਾ ਆ ਸੈਟਿੰਗ ਕਰਦਾ ਹੁੰਦਾ, ਰੇਸ ਦੀ ਵਧਾਉਂਦਾ ਘਟਾਉਂਦਾ, ਉਹ ਹੋ ਗਿਆ ਆ ਕੱਲ੍ਹ ਦਾ ਖਰਾਬ। ਅਤੇ ਅੱਜ ਲੱਗੇ ਖੋਲ੍ਹ ਖਲਾਈਆ ਇਹਦਾ ਕਰਨ। ਗੁੜ ਕੱਢਣਾ ਸੀ ਪਰ ਨਹੀਂ ਵੀ ਔਖੇ ਹੋ ਕੇ ਗੁੜ ਨਿਕਲਦਾ, ਇੱਕ ਜਣਾ ਰੇਸ ਫੜਦਾ ਆ ਤਾਂ ਫੇਰ ਜਾ ਕੇ ਗੁੜ ਨਿਕਲਦਾ। ਅਤੇ ਇਹਨੂੰ ਲੱਗੇ ਆ ਖੋਲ੍ਹਣ ਸਵੇਰਾ ਸਵੇਰਾ ਆ। ਕੱਲ੍ਹ ਵੀਡੀਓ ਵੀ ਨਹੀਂ ਪਾ ਹੋਈ, ਇੱਕ ਦੋ ਕਲਿੱਪ ਕੱਲ੍ਹ ਦੇ ਪਾਊਂਗਾ, ਕੁਛ ਅੱਜ ਦੇ ਫਿਰ ਪਾਵਾਂਗੇ ਕਲਿੱਪ। ਬਣਾ ਲਈਏ ਇੰਜਣ, ਦੇਖਦੇ ਹਾਂ ਵੀ ਉਹ ਵਿਚਲੇ ਬੰਨੇ ਕੇਮ ਗਰਾਰੀ ਕੱਢਣੀ ਪੈਣੀ ਆ। ਕਈ ਵਾਰ ਤਾਂ ਵੀਲ ਪੱਟਣਾ ਪੈ ਜਾਂਦਾ ਹੁੰਦਾ ਅਤੇ ਕਈ ਵਾਰ ਉੱਦਾਂ ਨਿਕਲ ਆਉਂਦੀ ਹੁੰਦੀ ਆ। ਦੇਖਦੇ ਹਾਂ, ਖੋਲ੍ਹ ਖਲਾਈਆ ਕਾਫੀ ਕਰਨਾ ਪੈਣਾ ਆ। ਆਹ ਵੀ ਪਲੇਟ ਇੱਧਰਲੀ ਵੀ ਖੋਲ੍ਹਣੀ ਪੈਣੀ, ਪੰਪ ਵਾਲੀ ਪੰਪ ਵੀ ਖੋਲ੍ਹਣਾ ਪੈਣਾ। ਇੱਧਰਲੀ ਪਲੇਟ ਜਿਹੜੀ ਆ ਆ ਇਹ ਵੀ ਖੋਲ੍ਹਣੀ ਪੈਣੀ ਆ। ਟਾਈ ਰਾਡ ਵੀ ਆਹ ਜਿਹੜੇ ਆ ਟੈਪਟਾਂ ਇਹ ਵੀ ਖੋਲ੍ਹਣੀਆਂ ਪੈਣੀਆਂ। ਫੇਰ ਪਰਲੇ ਬੰਨੇ ਲੋਕ ਕੱਢ ਕੇ ਤੇ ਫੇਰ ਕੇਮ ਨਿਕਲਣੀ ਆ। ਕਰ ਤਾਂ ਆਪ ਹੀ ਲੈਣਾ ਆ ਸੈੱਟ ਤੇ ਪਰ ਟਾਈਮ ਲੱਗਣਾ ਮੁੜ ਕੇ, ਫਿਰ ਦੇਖਾਂਗੇ ਸਮਾਨ ਕਿਹੜਾ ਪੈਂਦਾ, ਲੈ ਕੇ ਆਵਾਂਗੇ। ਗੁੜ ਦਾ ਕੰਮ ਅੱਜ ਬੰਦ ਕਰ ਦਿੱਤਾ, ਬਾਲਣ ਬੁਲਣ ਚੱਕ ਕੇ ਰੱਖ ਲਿਆ ਸੀ ਕੱਲ੍ਹ ਆਹ, ਅਤੇ ਇੱਕ ਖੋਰੀ ਬੰਨਣੀ ਆ ਅੱਜ। ਅਤੇ ਗੁੜ ਦਾ ਤਾਂ ਬੰਦ ਕਰਤਾ ਵੀ ਇੱਕ ਤਾਂ ਇੰਜਣ ਜ਼ਰੂਰੀ ਆ, ਇੱਕ ਖੋਰੀ ਹੈ ਨਹੀਂ ਗੀ, ਮੂਹਰੇ ਮੀਂਹ ਦੱਸਣ ਡਏ ਆ। ਕਰ ਲਈਏ ਇਹ ਖੋਰੀ ਦਾ ਵੀ। ਇੱਕ ਤੇਲ ਮੁੱਕਾ, ਤੇਲ ਲਿਆਉਣਾ ਆ। ਨਿੱਕੇ ਨਿੱਕੇ ਕਈ ਕੰਮ ਆ, ਮੈਂ ਕਿਹਾ ਪਹਿਲਾਂ ਉਹ ਕਰ ਲਈਏ, ਨਾਲੇ ਇੰਜਣ ਬਣਾ ਲਈਏ, ਇੰਜਣ ਦਾ ਸਮਾਨ ਆ ਜਾਊਗਾ। ਹੈਗਾ ਤਾਂ ਐਤਵਾਰ ਆ ਪਰ ਮਿਲ ਜਾਣਾ ਸਮਾਨ। ਦਿਖਾਉਂਦੇ ਆ ਜਿੱਦਾਂ ਫਿਰ ਬਣਾਉਂਦੇ ਆ, ਕਰਦੇ ਆ ਸੈੱਟ ਤੇ ਫਿਰ ਬਣਾਉਂਦੇ ਆ ਵੀਡੀਓ। ਲਓ ਜੀ, ਪੱਟਣਾ ਪੈ ਗਿਆ, ਉਹ ਨਿਕਲੀ ਗੋਲੀ ਖਰਾਬ ਹੋਈ। ਤਾਂ ਹੁਣ ਦੇਖਦੇ ਆ ਜੇ ਤੇ ਇੱਦਾਂ ਚੱਲ ਗਿਆ ਠੀਕ ਆ, ਨਹੀਂ ਕੇਮ ਵੀ ਕੱਢਣੀ ਪੈਣੀ, ਕੱਢ ਕੇ ਤੇ ਉਹਦਾ ਵੀ ਉਹ ਪਾਉਣੇ ਜੁਗਾੜ ਜਿਹਾ ਨਵਾਂ। ਅਤੇ ਦੂਆ ਵੀ ਦੇਖਦੇ ਆ, ਇਹਦੇ ਵੇਟ ਜਿਹੜੇ ਲੱਗੇ ਹੁੰਦੇ ਉਹਨਾਂ 'ਚ ਫਰਕ ਹੋਣਾ ਜਿਹੜਾ ਇਹ ਗੋਲੀ ਖਰਾਬ ਹੋਈ ਉੱਦਾਂ ਹੁੰਦੀ ਨਹੀਂ। ਦੇਖਦੇ ਹਾਂ, ਕਰਦੇ ਹਾਂ ਕਰਕੇ ਤੇ ਦੇਖਦੇ। ਉਹਦਾ ਲੱਖਾ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਹੋ ਗਈ, ਤਾਂ ਫਸ ਕੇ ਡਿੱਗਦਾ ਫਿਰਦਾ ਤੂੰ। ਕੱਲ੍ਹ ਕਿੱਥੇ ਰਿਹਾ?
ਸਰਦਾਰਾ, ਗੱਲ ਇਦਾਂ ਆ ਬਈ ਵਿਆਹਾਂ ਸ਼ਾਦੀਆਂ ਨੇ ਬਹੁਤ ਲਹੂ ਪੀਤਾ।
ਮੈਂ ਤੈਨੂੰ ਮੈਂ ਗੱਲ ਦੱਸ ਦੇਵਾਂ, ਤੈਨੂੰ ਵਿਆਹਾਂ ਸ਼ਾਦੀਆਂ ਨੇ ਕੀਤਾ ਬਿਮਾਰ ਤੇ ਵਿਆਹਾਂ ਸ਼ਾਦੀਆਂ ਨੇ ਇਹ
ਨਾ ਜਾਣਾ ਪੈਂਦਾ ਸਾਬੇ, ਕੀ ਕਰੀਏ ਫੇ।
ਜਾਈਦਾ ਹੀ ਨਹੀਂ। ਮਾਂ ਪਿਓ ਨੂੰ ਕਹਿ ਘੱਲ ਦੇ, ਉਹਨਾਂ ਨੇ ਮੂੰਹ ਸੀ ਲੈਣਾ, ਤੁਸੀਂ ਸੀਣਾ ਨਗਾ।
ਰਾਤ ਰਾਤ ਰਾਤੀ ਇੱਕ ਵਜੇ ਆਏ ਹੋਣੇ ਪਾਰਟੀ ਤੋਂ ਜਲੰਧਰ।
ਸਿਆਣਾ ਬੰਦਾ ਨਹੀਂ ਖਾਂਦਾ ਉੱਥੇ ਚੀਜ਼ ਕੋਈ ਵੀ। ਹਾਂ
ਉਹ ਫੇ ਹੁਣ ਆਹੋ ਵਿਆਹ ਹੋ ਗਿਆ।
ਨਹੀਂ, ਉਹ ਸੱਠਾਂ ਸਾਲਾਂ ਵਾਲੇ ਦੀ ਵਿਆਹ ਹੋ ਗਿਆ।
ਹੈ ਭਾਜੀ।
ਲਓ ਜੀ, ਆ ਤੁਹਾਨੂੰ ਜਿਹੜਾ ਵੀਡੀਓ 'ਚ ਅੱਗੇ ਦਿਖਾਇਆ ਸੀਗਾ ਵਾਟਰ ਪਾਰਕ ਬਣ ਡਿਆ, ਇਹ ਤਕਰੀਬਨ ਕੰਪਲੀਟ ਹੀ ਹੋ ਗਿਆ ਹੁਣ। ਅਗਲੇ ਮਹੀਨੇ ਮੇਰਾ ਖਿਆਲ ਉਦਘਾਟਨ ਕਰਨਗੇ ਇਹਦਾ। ਤੇ ਬਹੁਤ ਵਧੀਆ ਬਣ ਗਿਆ ਆ ਜਿਹੜਾ ਰੋਜੜੀ ਬਣਿਆ ਆ, ਤੇ ਤਿਆਰੀ ਹੋਈ ਜਾਂਦੀ ਆ ਫਟਾਫਟ, ਕਿਉਂ ਗਰਮੀਆਂ ਆ ਗਈਆਂ ਨਹੀਂ, ਗਰਮੀਆਂ 'ਚ ਚਾਲੂ ਕਰਨਾ ਆ। ਤੇ ਆਹ ਮੂਹਰੇ ਪਾਣੀ ਵਾਲਾ ਬਣਾਤਾ ਡੂੰਘਾ, ਪਰਲੇ ਬੰਨੇ ਵੀ ਸਾਰਾ ਵਾਟਰ ਪਾਰਕ ਹੀ ਆ। ਉਹ ਉੱਤੋਂ ਦੀ ਗੱਡੀ ਦੇ ਦੀਂਦਾ, ਉਹ ਵੀ ਪਾਣੀ ਵਾਲਾ ਹੀ ਆ। ਇਹਦੀ ਬੈਕ ਸਾਈਡ ਵੀ ਆ, ਉੱਤੋਂ ਦੀ ਜਿਹੜਾ ਚੜ੍ਹ ਕੇ ਉਹ ਰੇਲ ਜਿਹੀ ਚੱਲਦੀ ਉਹ ਆ। ਇੱਥੇ ਆ ਟਿਊਬਾਂ ਆ, ਉਰਲੇ ਬੰਨੇ ਆ ਉਹ ਆ। ਸਾਰਾ ਜਿੱਦਾਂ ਵਧੀਆ ਬਣ ਗਿਆ, ਚੀਜ਼ ਦੇਖਣ ਵਾਲੀ ਆ ਇਹ। ਤੇ ਆਉਂਦਿਆਂ ਥੋੜ੍ਹੇ ਚਿਰ ਤੱਕ ਇਹ ਮਹੀਨੇ ਖੰਡ ਦੇ ਵਿੱਚ ਉਦਘਾਟਨ ਕਰਨਗੇ ਇਹਦਾ, ਚੱਲਣ ਡਿਆ ਇਹ ਇਹਦਾ ਕੰਮ।
ਲਓ ਜੀ, ਹੋ ਗਿਆ ਇੰਜਣ ਸਟਾਰਟ, ਪਰ ਦਿਹਾੜੀ ਖਾ ਗਿਆ ਅੱਜ। ਇੱਕ ਤਾਂ ਗਰਾਰੀ ਚੇਂਜ ਕਰਨੀ ਪੈ ਗਈ ਇਹਦੀ, ਕੇਮ ਗਰਾਰੀ। ਉਹ ਲਹਾਂਡੇ 'ਚ ਪਈਆਂ ਟੁਕੜੀਆਂ ਵੀ ਇਹਦਾ ਬੈਲੈਂਸ ਕਹਿੰਦੇ, ਸਾਰਾ ਸੈੱਟ ਹੀ ਪਾਉਣਾ ਪਾਤਾ ਇਹ। ਤੇ ਸਹੀ ਚੱਲਦਾ ਹੁਣ ਆਪਣੇ ਹਿਸਾਬ ਨਾਲ, ਰੇਸ ਵੱਧ ਕੀਤੀ ਆ, ਜਦੋਂ ਲੋਡ ਤੇ ਪਾਵਾਂਗੇ ਘਟਾ ਲਾਂਗੇ। ਚੈੱਕ ਕਰ ਲਿਆ, ਸਟਾਰਟ ਕਰ ਲਿਆ, ਪਰ ਦਿਹਾੜੀ ਖਾ ਗਿਆ ਅੱਜ। ਤੇ ਲੱਗੇ ਰਹੇ ਆ ਸਾਰੀ ਦਿਹਾੜੀ, ਔਖੇ ਹੋਏ ਬਹੁਤ ਅੱਜ। ਤੇ ਆਹ ਗਰਾਰੀ ਪਾਈ ਅੱਜ, ਤੇ ਸਮਾਨ ਲਿਆਉਣਾ ਪੈ ਗਿਆ ਜਾ ਕੇ ਭੋਗਪੁਰੋਂ। ਚੱਲ ਪਿਆ, ਗੰਨਾ ਵੀ ਛਿੱਲ ਲਿਆ ਆ ਤੇ ਤੇਲ ਵੀ ਲੈ ਆਂਦਾ ਜਾ ਕੇ। ਤੇ ਬਾਹਰ ਅੱਜ ਪਰਾਲੀ ਬੰਨਣੀ ਸੀ, ਪਰਾਲੀ ਬੰਨਣੋਂ ਰਹਿ ਗਈ ਆ। ਚੱਲੀ ਜਾਂਦਾ ਕੰਮ, ਉਹ ਵੀ ਗੰਨਾ ਛਿੱਲ ਕੇ ਬੰਦੇ ਵਿਹਲੇ ਹੋ ਗਏ ਆ। ਉਹ ਗਰਾਰੀ ਪਾਉਣ ਨਾਲ ਇਦਾਂ ਆ ਵੀ ਇੰਜਣ ਬਿਲਕੁਲ ਸੈੱਟ ਹੋ ਕੇ ਚੱਲਣ ਲੱਗ ਪਿਆ। ਅੱਗੇ ਰੇਸ ਕਦੀ ਵੱਧਦੀ ਸੀ, ਕਦੀ ਘਟਦੀ ਸੀਗੀ, ਬਿਲਕੁਲ ਸਹੀ ਚੱਲਦਾ। ਤੇ ਬਾਕੀ ਬਾਲਣ ਵਗੈਰਾ ਵੀ ਸੁੱਕਾ ਆ, ਉੱਤੇ ਬੱਦਲਬਾਈ ਹੋਈ ਆ। ਇਹ ਦੱਸਿਆ ਹੀ ਸੀਗਾ ਅੱਠ ਤੇ ਨੌ ਦਾ ਮਾੜਾ ਮੋਟਾ ਬੱਦਲਬਾਈ। ਅੱਜ ਸਵੇਰ ਦੀ ਧੁੱਪ ਧੱਪ ਬਾਹਲੀ ਨਹੀਂ ਨਿਕਲੀ ਤੇ ਬੱਦਲ ਹੋਇਆ ਆ ਮਾੜਾ ਮਾੜਾ। ਸ਼ਾਮਾਂ ਪੈ ਗਈਆਂ ਆ, ਵੱਜ ਗਏ ਪੰਜ। ਤੇ ਹੁਣ ਗੰਨਾ ਦੇਖਦੇ ਆ, ਕੱਲ੍ਹ ਨੂੰ ਹੀ ਚੱਕਾਂਗੇ। ਤੇ ਪਰਾਲੀ ਜਿਹੜੀ ਖੋਰੀ ਆ, ਖੋਰੀ ਵੀ ਕੱਲ੍ਹ ਨੂੰ ਦੇਖਾਂਗੇ, ਬੰਨਾਂਗੇ। ਬਾਕੀ ਦਿਖਾਉਣਾ ਜਿੱਦਾਂ ਚੱਲਦਾ ਹੈ। ਲਓ ਜੀ, ਕਾਡਾ ਆ ਗਿਆ ਕਿਸੇ ਦੇ ਸਪਰੇਅ ਕਰਨ। ਇਹ ਹੁਣ ਮੱਕੀਆਂ ਦੇ ਵਿੱਚ ਜਿਹੜਾ ਹੋਇਆ ਨਾ, ਉਹ ਕੀੜੀ ਪਈ ਆ, ਕੀੜੀ ਦੀ ਸਪਰੇਅ ਵਾਸਤੇ ਤੁਰੇ ਫਿਰਦੇ ਆ ਹੁਣ। ਸ਼ਕਤੀਮਾਨ ਵਾਲਿਆਂ ਦਾ ਸਪਰੇਅ ਕਰਨ ਆਇਆ। ਤੇ ਅੱਜ ਸਾਰੀ ਦਿਹਾੜੀ ਇਹਦੇ ਦੁਆਲੇ, ਇੰਜਣ ਦੁਆਲੇ ਨਿਕਲ ਗਈ। ਭੋਗਪੁਰ ਨੂੰ ਜਾਣਾ ਸੀ, ਪੰਜ ਚਾਰ ਕੰਮ ਕਰਨ ਵਾਲੇ ਸੀ, ਉਹ ਕਰਕੇ ਆਂਦੇ ਆ। ਤੇ ਸ਼ਾਮਾਂ ਗਈਆਂ ਆ ਪੈ। ਇਹ ਚੱਲਾ ਕਿਸੇ ਦੇ ਸਪਰੇਅ ਕਰਨ ਅੱਜ। ਗੰਨੇ ਦੇ ਵੀ ਉਹਨਾਂ ਨੇ ਪੰਜਾਹ ਸੱਠ ਭਾਰੇ ਛਿੱਲ ਲਏ ਆ, ਉਹ ਰਹਿ ਗਿਆ ਰੀਣਕ ਸਿਰਾ ਜਿਹਾ ਇੱਧਰਲੀ ਸਾਈਡ ਨੂੰ, ਆੜ ਕੋਠੇ ਦੇ ਉੱਤੇ ਨੂੰ ਦੀਂਦਾ ਆ। ਇੱਧਰਲਾ ਬੰਨਾ ਜਿਹੜਾ ਆ, ਇਹ ਤਾਂ ਬੀ ਰੱਖਿਆ ਵਿੱਚੋਂ ਮੋਢਾ ਸੀਗਾ ਇਹ। ਕਹਿਣ ਦਾ ਭਾਵ ਕਿ ਵੱਧ ਤੋਂ ਵੱਧ ਵੀਹ ਵੀਹ ਬਾਈ ਭਾਰੇ ਰਹਿੰਦੇ ਛਿੱਲਣ ਵਾਲੇ, ਪੱਚੀ ਹੋਣਗੇ ਹੱਦ, ਤੇ ਬਾਕੀ ਸਾਰਾ ਬੀ ਆ। ਬੀ ਦੇ ਵਿੱਚ ਇੱਦਾਂ ਕਰਾਂਗੇ, ਕੋਈ ਨਾ ਕੋਈ ਉਹ ਪੰਜ ਹਜ਼ਾਰ ਨੌ ਰਲਾ ਕੇ ਜਿਹੜਾ ਬੀਜਣਾ ਉਹ ਬੀਜ ਹੋ ਜਾਊਗਾ। ਅਸੀਂ ਕੱਢਾਂਗੇ ਕੱਲ੍ਹ ਨੂੰ ਗੁੜ, ਤੇ ਬਾਕੀ ਬੰਦੇ ਸਾਡੇ ਕਰਨਗੇ ਗੰਨਾ ਚੱਕ ਕੇ ਲਿਆਊਗਾ ਦੂਆ। ਕਣਕ ਨੂੰ ਵੀ ਅੱਜ ਪਾਣੀ ਮੋੜ ਦਿੱਤਾ ਆ ਤੇ ਆੜਤ ਨਹੀਂ ਸਾਤੋਂ ਘਾੜ ਹੋਈ, ਟਾਈਮ ਹੀ ਨਹੀਂ ਲੱਗਾ, ਇੰਜਣ ਦੇ ਵਿੱਚ ਮੈਂ ਫਸਿਆ ਰਿਹਾ ਆ। ਇੱਧਰ ਵੀ ਲਸਣ ਨੂੰ ਵੀ ਪਾਣੀ ਪੂਣੀ ਲਾ ਦਿੱਤਾ, ਕੱਲ੍ਹ ਗੋਡੀ ਕਰ ਲਈ ਸੀਗੀ ਇਹਦੀ, ਸੁੱਕਦਾ ਸੀ ਬਹੁਤ ਜ਼ਿਆਦਾ। ਕਣਕਾਂ ਵੀ ਪੂਰੀਆਂ ਸੁੱਕਦੀਆਂ ਆ ਹੁਣ। ਤੇ ਮੀਂਹ ਹੱਲੇ ਹੈਗਾ ਆ ਚੌਦਾਂ, ਪੰਦਰਾਂ, ਸੋਲਾਂ ਨੂੰ, ਇਹ ਜਦ ਤਾਈਂ ਕਣਕਾਂ ਉੱਦਾਂ ਸੁੱਕ ਜਾਣੀਆਂ ਆ। ਅੱਧੀ ਭਰ ਗਈ ਅੱਜ ਕਣਕ ਤੇ ਅੱਧੀ ਭਰ ਜਾਣੀ ਕੱਲ੍ਹ ਨੂੰ। ਉੱਧਰ ਅਗਲੀਆਂ ਮੋਟਰਾਂ 'ਤੇ ਵੀ ਮੋੜਿਆ ਆਇਆ ਪਾਣੀ ਤੇ ਚੱਲੀ ਜਾਂਦਾ ਕੰਮ। ਬੱਦਲਵਾਈ ਉੱਤੇ ਹੋਈ ਆ।
ਬੱਦਲ ਹੋਇਆ ਆ, ਪਰ ਇਹ ਪੈਣਾ ਨਗਾ ਮੀਂਹ, ਇਦਾਂ ਹੀ ਆ, ਤੋਂਦੇ ਜਿਹੇ ਆ, ਸਵੇਰ ਦੇ ਹੀ ਅੱਜ ਨਿਕਲੇ ਆ ਇਹ। ਅੱਜ ਕੱਲ੍ਹ ਨੂੰ ਵੀ ਇਦਾਂ ਹੀ ਰਹਿਣਾ ਹੈ ਮਾੜਾ ਮੋਟਾ, ਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਕਰੂਗਾ, ਪਰ ਆਪਣੇ ਇੱਥੇ Punjab 'ਚ ਬਚਾਅ ਆ। ਬਾਰਾਂ ਵਾਲਾ ਪੱਚੀ ਕੁ ਪਰਸੈਂਟ ਦੱਸਦੇ ਆ, ਉਹ ਤੋਂ ਬਾਅਦ 'ਚ ਦੇਖਦੇ ਆ ਵੀ ਕੀ ਬਣਦਾ। ਜਿਹੜਾ ਚੌਦਾਂ, ਪੰਦਰਾਂ ਤੇ ਸੋਲਾਂ ਉਹ ਮੀਂਹ ਦੱਸਣ ਡਏ ਆ। ਅੰਬਾਂ ਨੂੰ ਵੀ ਬੂਰ ਪੂਰਾ ਵਧੀਆ ਪੈ ਗਿਆ ਆ ਤੇ ਚੱਲੀ ਜਾਂਦਾ ਕੰਮ ਜੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਥੱਕ ਹੋ ਗਿਆ ਆ ਜ਼ਿਆਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।